ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਸ਼ੂ ਮੰਡੀ। ਇੱਥੇ ਦਿਖਾਵਾਂਗੇ ਤੁਹਾਨੂੰ ਆਪਾਂ ਬਹੁਤ ਹੀ ਟੌਪ ਦੇ ਨਗੀਨੇ ਜਾਨਵਰ, ਝੋਟੀਆਂ ਤੇ ਮੱਝਾਂ, ਤੇ ਦੱਸਾਂਗੇ, ਤੁਹਾਡੇ ਤੱਕ ਪਹੁੰਚਾਵਾਂਗੇ ਜਾਣਕਾਰੀ ਉਹਨਾਂ ਦੇ ਰੇਟਾਂ ਦੀ ਤੇ ਉਹਨਾਂ ਬਾਰੇ ਦਵਾਂਗੇ ਤੁਹਾਨੂੰ ਪੂਰੀ ਜਾਣਕਾਰੀ। ਤੇ ਬਾਈ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤੇ ਐਦਾਂ ਦੀ ਵੀਡੀਓ ਪਰ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਵੱਧ ਤੋਂ ਵੱਧ WhatsApp ਗਰੁੱਪਾਂ ਵਿੱਚ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਤੇ ਆਪਣੇ ਚੈਨਲ ਦੀ ਇੱਕ ਪੂਰੀ ਵੀਡੀਓ ਦੇਖਿਆ ਕਰੋ ਮੇਰਾ ਵੀਰ ਜ਼ਰੂਰ ਜੀ। ਤੇ ਬਾਕੀ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ, ਕਮੈਂਟ ਕਰਕੇ ਦੱਸਿਆ ਕਰੋ। ਆਪਾਂ ਨੰਬਰ ਕਿਆ ਸ਼ੇਅਰ ਕੀਤਾ ਹੈ, ਤੇ ਬਾਕੀ ਫੋਨ ਕਰਕੇ ਵੀ ਤੁਸੀਂ ਗੱਲ ਕਰ ਸਕਦੇ ਹੋ। ਤੇ ਜੇ ਕਿਸੇ ਵੀਰ ਨੇ ਵੀਡੀਓ ਪਾਉਣੀ ਹੁੰਦੀ ਹੈ, ਉਹ ਵੀ ਪਵਾ ਸਕਦੇ ਹੋ, ਸ਼ੇਅਰ ਕਰ ਸਕਦੇ ਹੋ ਸਾਡੇ ਨਾਲ। ਫੋਨ ਨੰਬਰ ਤੇ ਫੋਨ ਕਰ ਸਕਦੇ ਹੋ ਵੀਰੇ। ਆਜੋ ਮੇਰਾ ਵੀਰ, ਆਪਾਂ ਤੁਹਾਨੂੰ ਦਿਖਾਉਂਦੇ ਟੌਪ ਕਲਾਸ ਦੀਆਂ ਮੱਝਾਂ,
ਉਹਦੀ ਬਾਬੋ ਵਾਲੀ।
ਬਹੁਤ ਹੀ ਟੌਪ ਕਲਾਸ ਦੀ ਮੱਝ। ਤੇ ਸਿੰਗੀਆਂ ਚੈੱਕ ਕਰੋ ਸਭ ਤੋਂ ਪਹਿਲਾਂ, ਬਹੁਤ ਜ਼ਿਆਦਾ ਅਟਰ ਕੁਆਲਿਟੀ ਚੈੱਕ ਕਰੋ, ਤੁਹਾਨੂੰ ਬਹੁਤ ਜ਼ਿਆਦਾ ਚੰਗੀ ਹੈ ਬਾਈ ਜੀ। ਤੇ ਪੁੱਛਦੇ ਹਾਂ ਬਾਈ ਕੋਲ, ਜਾਣਕਾਰੀ ਲਵਾਂਗੇ ਪੂਰੀ। ਤੇ ਸਿੰਗਾਂ ਦੀ ਬਹੁਤ ਚੰਗੀ ਹੈ ਬਾਈ ਜੀ, ਟੌਪ ਕੁਆਲਿਟੀ ਦੇ ਜਾਨਵਰ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰੇ ਆਪਣਾ?
ਮੇਰਾ ਵਿਜੇ ਜੀ।
ਠੀਕ ਹੈ ਜੀ, ਕਿਹੜਾ ਇਲਾਕਾ ਪੈ ਜਾਂਦਾ ਵੀਰੇ?
ਮੇਰਾ ਵਿਜੇ, ਪਿੰਡ ਰੈਲ ਮਾਜਰਾ, ਨਵਾਂ ਸ਼ਹਿਰ ਏਰੀਆ।
ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰੇ ਅੱਜ?
ਹਾਂਜੀ, ਮੈਂ ਤਿੰਨ ਲਿਆ ਸੀ ਵੀਰੇ।
ਠੀਕ ਹੈ ਬਾਈ, ਜਿਹੜੀ ਆ ਬਾਕੀ ਹੋ ਗਏ ਸੇਲ ਕੋਈ?
ਹਾਂਜੀ, ਦੋ ਸੇਲ ਹੋ ਗਿਆ, ਇਕੱਲੀ ਰਹਿ ਗਈ ਇੱਕ।
ਗਾਹਕ ਹੈ ਅੱਜ?
ਹਾਂ, ਹੈਗੀ ਗਾਹਕੀ ਮਾੜੀ ਮੋਟੀ ਆ ਜਹਾਂ।
ਠੀਕ ਹੈ। ਜਿਹੜਾ ਆ ਚੋਂ ਮੱਝ ਹੈ ਨਾ, ਕਿੰਨੇ ਝੋਟੀ ਕਿਹੜੇ ਸੂਏ ਸੂਣਾ ਹੁਣ?
ਇਹ ਦੂਜੇ ਸੂਏ ਆ ਜੀ।
ਕਿੰਨੇ ਦਿਨ ਲੈ ਲੂ ਹਜੇ?
ਇਹਨੂੰ 16 ਤਰੀਕ ਨੂੰ ਦਿਨ ਪੂਰੇ ਹੋਣੇ ਇਹਦੇ।
ਅੱਛਾ, ਫਿਰ ਤਾਂ ਇਹ ਲੈ ਲੂ 5-7 ਦਿਨਾਂ ਨਹੀਂ।
ਹਾਂਜੀ ਹਾਂਜੀ ਹਾਂਜੀ, 8 ਦਿਨ ਪਏ ਹਲੇ।
ਠੀਕ ਹੈ। ਤੇ ਬਾਈ ਕਿੰਨਾ ਦੁੱਧ ਕਰ ਜੂ ਇਸ ਵਾਰੀ ਇਹ?
ਦੁੱਧ ਵੀਰ ਜੀ ਪਹਿਲੇ ਫਲੂਣ ਨੇ ਦਿੱਤਾ 8 ਕਿਲੋ, ਹੁਣ 12 ਪਲੱਸ ਕਰ ਦੇ।
ਠੀਕ ਹੈ, ਠੀਕ ਹੈ ਬਾਈ। ਤੇ ਕਿੰਨਾ ਰੇਟ ਰੱਖਿਆ ਵੀਰ ਆਪਾਂ ਇਹਦਾ?
ਰੇਟ ਵੀਰ ਜੀ 95,000 ਮੁੱਲ ਕਰਦੇ ਆ ਇਹਦਾ।
ਤੇ ਸਿਰਫ 95,000।
ਹਾਂਜੀ, ਸਿਰਫ 95,000 ਮੁੱਲ ਕਰਦੇ ਆ ਜੀ, 85,000 ਦੀ ਕੱਟੀ ਦੇ ਦੇਵਾਂਗੇ।
ਠੀਕ ਹੈ ਬਾਈ, ਠੀਕ ਹੈ ਬਾਈ, 85,000 ਦੇ ਦੇਣੀ।
ਹਾਂਜੀ,
ਠੀਕ ਹੈ ਬਾਈ। ਤੇ ਬਾਈ ਜੀ ਆਪਣਾ ਵਪਾਰ ਦਾ ਕੰਮ ਹੈ ਜੀ?
ਵਪਾਰ ਦਾ ਕੰਮ ਹੈ ਜੀ ਸਾਡਾ।
ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ?
ਅਸੀਂ ਹਰੇਕ ਮੰਡੀ ਲਾਉਂਦੇ ਆ ਜੀ, ਜਗਰਾਵਾਂ, ਕੁਰਾਲੀ, ਖੰਨੇ ਹੋ ਗਈ, ਬਾਕੀ ਦੂਸਰੀਆਂ ਹੋ ਗਈਆਂ ਮੰਡੀ ਜਿਹੜੀ ਹੋਰ ਲੱਗਦੀਆਂ ਮੋੜ ਮੰਡੀਆਂ।
ਅੱਛਾ ਜੀ, ਅੱਛਾ, ਪੰਜਾਬ ਦੀ ਤਕਰੀਬਨ ਸਾਰੀ ਮੰਡੀ ਲਾਉਂਦੇ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਾਂ ਮਾਲ ਲਿਆਉਂਦੇ ਕਿੱਥੋਂ ਪੈਸੇ ਮੱਝਾਂ ਵਗੈਰਾ?
ਮਾਲ ਵੀਰੇ ਤੇ ਅਸੀਂ ਪਿੰਡਾਂ ਚੋਂ ਘੁੰਮ ਫਿਰ ਕੇ ਇੱਦਾਂ ਲੈ ਲਈਦਾ।
ਹਾਂਜੀ,
ਹੁਣ ਲਿੰਕ ਬਣਿਆ ਹੋਇਆ ਹੈ, ਬਾਪੂ ਸਾਡੇ ਕੰਮ ਕਰਦੇ ਸੀ ਵੀ 25-30 ਸਾਲ ਹੋ ਗਏ ਕੰਮ ਕਰਦੇ ਨੂੰ ਵਾਹੀ ਸਾਡਾ।
ਅੱਛਾ ਬਾਈ ਜੀ, ਉਹ ਉੱਕੜੇ ਅੱਗੇ ਚੱਲੀ ਜਾਂਦਾ ਬਾਈ ਜੀ।
ਹਾਂਜੀ, ਉਹ ਲਿੰਕ ਬਣਿਆ ਵਾ ਹੈ, ਹੁਣ ਅਗਲੇ ਜਿਨ੍ਹਾਂ ਕੋਲ ਹੁੰਦੀਆਂ। ਹਾਂਜੀ ਹਾਂਜੀ, ਫੋਨ ਕਰ ਦਿੰਦੇ ਅਗਲੇ ਵੀ ਮਾਲ ਹੈਗਾ ਲੈ ਜਾਓ।
ਠੀਕ ਠੀਕ ਹੈ ਬਾਈ। ਤੇ ਬਾਈ ਜੀ ਕਹਿਣਾ ਹੁਣ ਘਰੋਂ ਕਿਸੇ ਨੇ ਲੈਣ ਆਉਣਾ ਹੋਵੇ, ਆ ਸਕਦਾ ਹੈ ਫੋਨ ਕਰਕੇ?
ਹਾਂਜੀ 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 ਹਾਂਜੀ, ਜਿੱਦਾਂ ਮਰਜ਼ੀ, ਜ਼ਰੂਰ ਜ਼ਰੂਰ ਜੀ ਜ਼ਰੂਰ।
ਦਵਾ ਦੋਗੇ? ਠੀਕ ਹੈ ਬਾਈ ਜੀ। ਤੇ ਬਾਈ ਨਾਮ ਕੀ ਦੱਸਿਆ ਸੀਗਾ ਆਪਣਾ?
ਹਾਂਜੀ, ਮੇਰਾ ਵਿਜੇ ਹੈ ਜੀ।
ਠੀਕ ਹੈ ਬਾਈ ਜੀ, ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਜੀ?
ਮੇਰਾ 9855049686।
ਹਾਂਜੀ, ਠੀਕ ਹੈ ਬਾਈ, ਧੰਨਵਾਦ ਜੀ ਬਹੁਤ ਬਹੁਤ ਜੀ।
ਓਕੇ ਵੀਰ ਜੀ।
ਤੇ ਆਪਣੇ ਕੋਲ ਅਵੇਲੇਬਲ ਹੁੰਦੀ ਹੈ ਮਤਲਬ ਮੈਂ ਇੱਕ ਦੋ ਤਾਂ ਹੀ।
ਹਾਂਜੀ ਹਾਂਜੀ ਹਾਂਜੀ, ਅਵੇਲੇਬਲ।
ਠੀਕ ਹੈ ਬਾਈ, ਧੰਨਵਾਦ ਜੀ। ਤੇ ਬਾਈ ਕੋਲੇ ਚੰਗਾ ਬਾਈ ਪਸ਼ੂ ਸੀਗਾ, ਰੇਟ ਬਹੁਤ ਜਾਇਜ਼ ਸੀਗਾ, ਸਿਰਫ 85,000।
ਓਕੇ ਵੀਰ।
ਤੇ ਇੰਨੇ ਕੁ ਮੁੱਲ 'ਚ ਬਾਈ ਕੁਝ ਨਹੀਂ ਆਉਂਦਾ ਅੱਜ ਦੇ ਟਾਈਮ 'ਚ। ਤੇ ਚੰਗਾ ਪਸ਼ੂ ਬਾਈ ਜੀ, ਤੇ ਪੂਰੀ ਸਚਾਈ ਨਾਲ ਬਾਈ ਨੇ ਦੱਸਿਆ ਆਪਣਾ ਜੋ ਵੀ ਸੀਗਾ। ਤੇ ਬਾਕੀ ਸਿੰਗਾਂ ਤੋਂ ਵੀ ਬਾਈ ਚੰਗੀ ਹੈ ਮੱਝ ਝੋਟੀ, ਤੇ ਦੂਜੇ ਸੂਏ ਸੂਣਾ ਬਾਈ। ਬਾਈ ਕਹਿੰਦਾ ਵੀ ਆਰਾਮ ਨਾਲ ਕਰ ਜਾਣਾ ਨਾ 11-12 ਲੀਟਰ ਦੁੱਧ। ਚੰਗਾ ਪਸ਼ੂ ਹੈ ਬਾਈ ਜੀ।
ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਬਾਈ ਮੋਹਰਾ ਨਸਲ ਦੀ ਮੱਝ ਤੇ ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ ਤੇ ਤੁਹਾਡੇ ਤੱਕ ਕਰਾਂਗੇ ਸ਼ੇਅਰ। ਚੈੱਕ ਕਰੋ ਬਾਈ, ਥਣ ਵੀ ਪੂਰੇ ਵਧੀਆ ਕੁਆਲਿਟੀ ਦੇ ਨੇ ਤੇ ਪੁੱਛਦੇ ਕਿੰਨੇ ਦੇ ਲੂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਵੀਰੇ ਆਪਣਾ?
ਸੰਦੀਪ ਸਿੰਘ ਹੈ ਜੀ।
ਅੱਛਾ, ਕਿਹੜਾ ਪਿੰਡ ਹੈ ਵੀਰੇ ਆਪਣਾ?
ਬਸੀ ਪਠਾਣਾ ਜੀ।
ਠੀਕ ਹੈ ਬਾਈ ਜੀ। ਤੇ ਪਿੰਡ ਬਸੀ ਖਾਸ ਬਸੀ ਹੋਆ?
ਹਾਂਜੀ, ਬਸੀ ਪਠਾਣਾ, ਫਤਿਹਗੜ੍ਹ ਸਾਹਿਬ ਜ਼ਿਲ੍ਹਾ।
ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰੇ ਅੱਜ?
ਅੱਜ ਦੋ ਤੀਆਂ ਵੀਰੇ, ਇੱਕ ਬੱਚੀ ਦੀ ਸੂਣੇ ਵਾਲੀ, ਉਹ ਵਿਕ ਲਈ ਆ, ਮੱਝ ਰਹਿ ਗਈ।
ਅੱਛਾ, ਗਾਹਕ ਹੈ ਅੱਜ?
ਗਾਹਕ ਥੋੜਾ ਠੰਡਾ ਹੀ ਹੈ ਵੀਰੇ ਦਾ।
ਜਿਹੜੀ ਆ ਮੱਝ ਹੈ, ਕਿਹੜੇ ਸੂਏ ਸੂਣਾ ਨੇ?
ਇਹਨੇ ਤੀਜੇ ਸੂਣਾ ਵੀਰੇ।
ਅੱਛਾ, ਤੀਜੇ ਸੂਏ ਸੂਣਾ। ਤੇ ਦੁੱਧ ਕਿੰਨਾ ਕਰਦੀ ਇਸ ਵਾਰੀ ਇਹ?
ਵੀਰੇ, ਲੱਤੀ ਉਹ ਆਪਾਂ ਨੇ ਦੁੱਧ ਕਰਿਆ ਹੋਇਆ 12-13 ਕਿਲੋ।
ਐਨਾ ਕੁ ਤਾਂ ਕਰ ਦੂਗੀ ਆਰਾਮ ਨਾਲ ਹੀ।
ਹਾਂਜੀ।
ਠੀਕ ਹੈ ਜੀ। ਤੇ ਮੁੱਲ ਕਿੰਨਾ ਰੱਖਿਆ ਆਪਾਂ ਵੀ ਇਹਦਾ?
ਮੁੱਲ ਵੀਰੇ 95,000।
ਅੱਛਾ, 95,000, ਠੀਕ ਹੈ ਬਾਈ ਜੀ। ਤੇ ਇਸ ਤੋਂ ਇਲਾਵਾ ਆਪਾਂ ਕਿਹੜੀ ਕਿਹੜੀ ਮੰਡੀ ਲਾਉਂਦੇ ਜੀ?
ਮੰਡੀ ਵੀਰੇ ਜ਼ਿਆਦਾ ਖੰਨਾ, ਕਰਾਲੀ ਉਹ।
ਠੀਕ ਹੈ ਬਾਈ ਜੀ।
ਹਾਂਜੀ।
ਮੋਬਾਈਲ ਨੰਬਰ ਕਰ ਦੂੰਗੇ ਸ਼ੇਅਰ ਜੀ?
ਹਾਂਜੀ।
ਹਾਂਜੀ ਵੀਰੇ।
9456 ਜੀ 23904।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੂੰਗੇ ਬਾਈ?
9456 23904।
ਠੀਕ ਹੈ ਬਾਈ। ਨਾਮ ਕੀ ਦੱਸਿਆ ਸੀਗਾ ਆਪਣਾ ਜੀ?
ਸੰਦੀਪ ਸਿੰਘ ਜੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਤੇ ਬਾਈ ਕੋਲੇ ਸੀਗੇ ਬਹੁਤ ਹੀ ਟੌਪ ਕਲਾਸ ਦੀ ਝੋਟੀ ਮੱਝ ਤੇ ਰੇਟ ਬਾਈ ਜਾਇਜ਼ ਸੀਗਾ ਬਾਈ। ਆਪਾਂ ਤਾਂ ਕਰਕੇ ਦਿਖਾ ਰਹੇ ਕਿਉਂਕਿ ਹੁਣ ਵਿੱਚ ਵਿੱਚ ਦਰਮਿਆਨੇ ਰੇਟ ਦੇ ਲੈਣ ਦੇ ਲੋਕ ਮੱਝਾਂ ਦੇ ਫੋਨ ਆਉਂਦੇ ਹੁੰਦੇ ਬਾਈ ਜੀ, ਤੇ ਤਾਂ ਕਰਕੇ ਆਪਾਂ ਦਰਮਿਆਨਾ ਰੇਟ ਦੀ ਮੱਝਾਂ ਦਾ ਪਾ ਰਹੇ ਹਾਂ ਤਕਰੀਬਨ ਹੀ। ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਮੱਝ ਤੇ ਪਿੱਠ ਪੁੜੇ ਤੋਂ ਚੰਗੀ ਹੈ ਬਾਈ ਜੀ। ਤੇ ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ, ਤੁਸੀਂ ਚੈੱਕ ਕਰੋ ਪਹਿਲਾਂ ਤਾਂ। ਅਡਰ ਕੁਆਲਿਟੀ ਚੰਗੀ ਹੈ ਤੇ ਬਾਕੀ ਸਿੰਗਾਂ ਥੋੜੇ ਖੁੱਲੇ ਨੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਵੀਰੇ ਆਪਣਾ?
ਬਲਦੇਵ ਸਿੰਘ ਜੀ।
ਠੀਕ ਹੈ ਜੀ। ਕਿਹੜਾ ਪਿੰਡ ਹੈ ਜੀ?
ਸਲਾਣਾ ਜੀ।
ਅੱਛਾ, ਜ਼ਿਲ੍ਹਾ ਕਿਹੜਾ ਜੀ?
ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਠੀਕ ਹੈ ਬਾਈ ਜੀ। ਜਿਹੜੀ ਆਹ ਮੱਝ ਹੈ, ਕਿਹੜੇ ਸੂਏ ਸੂਈ ਹੈ ਜੀ ਇਹ?
ਇਹ ਤੀਏ ਸੂਏ ਸੂਈ ਹੋਈ ਹੈ ਜੀ।
ਅੱਛਾ ਜੀ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ 20 ਦਿਨ ਹੋਏ ਨੇ ਜੀ।
ਅੱਛਾ ਜੀ, ਨਾਲ ਕੀ ਹੈ ਬੱਚਾ ਇਹਦੇ?
ਕੱਟੀ ਹੈ ਜੀ।
ਨਾਲ ਬਾਈ ਜੀ ਮੋਹਰਾ ਨਸਲ ਦੀ ਕੱਟੀ, ਚੰਗਾ ਪਸ਼ੂ ਹੈ ਬਾਈ ਜੀ। ਤੇ ਬਾਈ ਜੀ ਦੁੱਧ ਕਿੰਨਾ ਕੁ ਥੱਲੇ ਇਹਦੇ?
ਦੁੱਧ 8 ਕਿਲੋ ਹੈ ਜੀ।
ਅੱਛਾ, 8 ਕਿਲੋ ਹੈ ਜੀ।
ਹਾਂ, ਰੇਟ 65,000 ਹੈ।
ਤੇ ਇਹਦਾ ਰੇਟ ਕਿੰਨਾ ਰੱਖਿਆ ਆਪਾਂ ਜੀ? ਅੱਛਾ, ਸਿਰਫ 65,000 ਜੀ।
ਹਾਂਜੀ।
ਠੀਕ ਹੈ ਬਾਈ ਜੀ, ਬਹੁਤ ਜਾਇਜ਼ ਰੇਟ ਹੈ ਜੀ। ਤੇ ਬਾਈ ਜੀ ਆਪਣਾ ਵਪਾਰ ਦਾ ਕੰਮ ਹੈ?
ਨਾ ਜੀ ਨਾ, ਆਪਣੇ ਘਰ ਇੱਕ ਘਰ ਦੀ।
ਹਾਂ, ਅੱਛਾ, ਘਰ ਦੀ ਉਹ ਕੱਟੀ ਹੈ। ਠੀਕ ਹੈ ਬਾਈ ਜੀ, ਇਹ ਤਾਂ ਚਲੋ ਠੀਕ ਹੈ। ਤੇ ਬਾਈ ਜੀ ਜਿੱਦਾਂ ਹੁਣ ਲਾਸਟ ਕਿੰਨੇ ਤੱਕ ਦੇ ਦੂੰਗੇ ਇਹ?
ਬਾਅਦ ਲਾਸਟ ਹੈ 65 ਲਾਸਟ।
ਅੱਛਾ, 65 ਲਾਸਟ ਹੈ।
ਹਾਂ
ਠੀਕ ਹੈ ਬਾਈ ਜੀ। ਤੇ ਬਾਈ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ?
ਹਾਂਜੀ।
ਹਾਂਜੀ ਵੀਰੇ।
86997 51917।
ਹਾਂਜੀ, ਠੀਕ ਹੈ ਵੀਰੇ। ਤੇ ਬਾਈ ਜੀ ਕਿੱਥੇ ਤੱਕ ਲੱਗ ਗਿਆ ਰੇਟ ਇਹਦਾ?
ਇਹਦਾ ਰੇਟ ਜੀ ਲਾ ਕੇ ਆਪਣੇ 58।
58 58 ਤੱਕ ਲੱਗ ਗਿਆ, ਮਤਲਬ ਹੋ ਜੂ ਸੇਲ।
ਹਾਂਜੀ ਹਾਂਜੀ।
ਠੀਕ ਹੈ ਬਈ। ਗਾਹਕ ਕਿਵੇਂ ਅੱਜ ਵੈਸੇ ਉਹ?
ਗਾਹਕ ਜਾਣੀ ਉਹਨਾਂ ਦੀ ਮੰਦਾ ਹੀ ਹੈ, ਮੰਦਾ ਹੀ।
ਮੰਦਾ ਹੀ ਹੈ, ਇਹ ਤਾਂ ਹੈ ਜੀ। ਚਲੋ ਠੀਕ ਹੈ ਜੀ, ਧੰਨਵਾਦ ਜੀ।
ਠੀਕ।
ਤੇ ਚੰਗਾ ਪਸ਼ੂ ਬਾਈ ਜੀ, ਰੇਟ ਵੀ ਜਾਇਜ਼ ਹੈ, ਸਿਰਫ 65,000 ਬਾਈ ਕਹਿੰਦੇ। ਤੇ ਬਾਈ ਕਹਿੰਦਾ ਥੋੜਾ ਗਾਹਕ ਅੱਜ ਮੰਦਾ ਹੀ ਹੈ, ਰੇਟ ਉਹਨਾਂ 58 ਤੱਕ ਲੱਗ ਗਿਆ। ਬਾਈ ਕਹਿੰਦਾ ਅਸੀਂ ਮੰਗਦੇ ਹਾਂ 65। ਤਾਂ ਪਸ਼ੂ ਠੀਕ ਹੈ ਬਾਈ, 8 ਲੀਟਰ ਦੁੱਧ ਹੈ, ਉਸ ਹਿਸਾਬ ਨਾਲ ਰੇਟ ਵੀ ਬਾਈ ਨੇ ਬਹੁਤ ਜਾਇਜ਼ ਮੰਗਿਆ ਹੋਇਆ।
ਤੇ ਰੇਟ ਦੇ ਹਿਸਾਬ ਨਾਲ ਤਾਂ ਬਹੁਤ ਜਾਇਜ਼ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰੇ ਆਪਣਾ?
ਗੁਰਪਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਭਵਾਂ ਖੁਰਦ ਜੀ।
ਠੀਕ ਹੈ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਜ਼ਿਲ੍ਹਾ ਲੁਧਿਆਣਾ ਵੀਰੇ।
ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਅੱਜ?
ਪਸ਼ੂ ਲੈ ਕੇ ਆਏ ਵੀਰੇ 6।
ਸੇਲ ਹੋਇਆ ਕੋਈ ਜੀ?
ਸੇਲ ਹੋ ਗਏ 4 5।
ਗਾਹਕ ਗਾਹਕ ਹੈ ਅੱਜ?
ਗਾਹਕ ਹੈਗਾ ਵੀਰੇ, ਮਾਲ ਦਾ ਮੁੱਲ ਲੱਗੀ ਜਾਂਦਾ ਜੀ। ਆਪਾਂ ਆਪਦੇ ਭਾਅ ਨਾ ਕਰੀਏ, ਜੇ ਹੁਣ ਉਹੀ ਡੂਢ ਦੋ ਮੰਗੀ ਜਾਣਾ ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ ਬਾਈ। ਆਓ, ਇਹ ਤਾਂ ਹੈ ਵੀਰੇ। ਤੇ ਬਾਈ ਜੀ, ਆਹ ਜਿਹੜੀ ਮੱਝ ਹੈ, ਇਹਦਾ ਕੀ ਕਿਹੜੇ ਸੂਏ ਸੂਣਾ ਇਹਨੇ ਹੁਣ?
ਇਹਨੇ ਚੌਥੇ।
ਚੈੱਕ ਕਰੋ ਮੇਰਾ ਵੀਰ ਬਾਈ, ਮੋਹਰਾ ਨਸਲ ਦੀ ਟੌਪ ਕਲਾਸ ਦੀ ਮੱਝ ਹੈ, ਦੁੱਧ ਵਾਲਾ ਪਸ਼ੂ ਹੈ ਤੇ ਹੱਡਾਂ ਪੈਰਾਂ ਦੀ ਖੁੱਲੀ ਹੈ ਬਾਈ ਜੀ। ਤੇ ਬਾਈ ਕੋਲ ਲਵਾਂਗੇ ਪੂਰੀ। ਬਾਕੀ ਥਣਾ ਵੀ ਚੈੱਕ ਕਰੋ ਮੇਰੇ ਵੀ, ਪ੍ਰੋਪਰ ਗੈਪ ਹੈ। ਤੇ ਹਜੇ ਬਾਈ ਕਿੰਨੇ ਕੁ ਦਿਨ ਲੈ ਲੂ ਇਹ ਜੇ?
ਲੈ ਜੂ ਵੀਰੇ 5-6 ਦਿਨ।
ਅੱਛਾ, 5-6 ਦਿਨ ਲੈ ਲੂ ਜੀ।
ਹਾਂਜੀ।
ਠੀਕ ਹੈ ਜੀ। ਕਿੰਨਾ ਕੁ ਦੁੱਧ ਕਰ ਜੂ ਇਸ ਵਾਰੀ ਇਹ?
ਦੁੱਧ ਵੀਰੇ ਕਰ ਦੂ 9-10 ਕਿਲੋ।
9-10 ਕਿਲੋ ਕਰ ਜੂ ਜੀ।
ਹਾਂ ਜੀ।
ਤੇ ਕਿੰਨਾ ਰੇਟ ਰੱਖਿਆ ਆਪਾਂ ਫਿਰ ਵੀ ਇਹਦਾ?
ਮੁੱਲ ਇਹਦਾ ਕਰਦੇ ਆਂ ਵੀਰੇ 1.5।
ਅੱਛਾ, ਬਹੁਤ ਜਾਇਜ਼ ਰੇਟ ਆ ਬਾਈ ਫਿਰ ਤਾਂ ਜੀ।
ਹਾਂ,
ਤੇ ਬਾਈ ਜੀ, ਆਪਾਂ ਵੈਸੇ ਮੱਝਾਂ ਲਿਆਉਂਦੇ ਕਿੱਥੋਂ?
ਪਿੰਡਾਂ 'ਚੋਂ ਹੀ ਵੀਰੇ, ਹਰਿਆਣੇ ਵੀ ਚਲੇ ਜਾਈਦਾ।
ਠੀਕ ਹੈ ਬਾਈ ਜੀ। ਤੇ ਇਸ ਤੋਂ ਬਿਨਾਂ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ?
ਖੰਨਾ ਤਾਂ ਲੱਗਦਾ ਹੀ ਲੱਗਦਾ, ਜਗਰਾਵਾਂ ਹੋ ਗਈ ਤੇ ਕਰਾਲੀ ਹੋ ਗਈ, ਠੀਕ ਆ, ਤੇ ਧਨੌਲਾ ਤੇ ਫਤਿਹਾਬਾਦ ਵੀ ਲੱਗ ਜਾਈਦਾ।
ਹਾਂ ਹਾਂਜੀ। ਹਾਂਜੀ। ਇਹ ਤਾਂ ਲਾਉਂਦੇ ਲਾਉਂਦੇ ਜੀ। ਠੀਕ ਹੈ ਬਾਈ। ਤੇ ਆਪਣੇ ਘਰੇ ਪਸ਼ੂ ਹੁੰਦੇ ਹੋਣੇ ਫਿਰ ਜੀ?
ਹਾਂਜੀ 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 ਵੀਰ ਜੀ।
ਤੇ ਫੋਨ ਕਰਕੇ ਆ ਸਕਦਾ ਕੋਈ ਜੀ ਆਉਣਾ ਹੋਵੇ? ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਜੀ?
98552 ਵੀਰੇ 17955 ਜੀ।
ਹਾਂਜੀ। ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
98552 ਜੀ 17955।
ਹਾਂਜੀ। ਠੀਕ ਹੈ ਬਾਈ, ਧੰਨਵਾਦ ਜੀ ਬਹੁਤ ਬਹੁਤ ਜੀ।
ਹਾਂਜੀ, ਓਕੇ।
ਤੇ ਬਾਈ ਦਾ ਬਾਈ ਟੌਪ ਆਫ the class ਦਾ ਕੰਮ ਹੈ। ਤੇ ਬਾਈ ਕੋਲੇ ਬਾਈ ਆਪਣੇ ਵੈਸੇ ਕਿੰਨੇ ਕਿੰਨੇ ਲੀਟਰ ਤੱਕ ਮਿਲ ਜਾਂਦੀ ਆਪਣੇ ਕੋਲੇ ਮੱਝਾਂ?
ਐ ਤਾਂ ਆਪਣੇ ਕੋਲ ਉਹ ਝੋਟੀ ਖੜੀ ਹੈ, ਜਾ ਕੇ ਉਹਦੇ ਪਹਿਲੇ ਨੰਬਰ ਉਹਦੇ ਮੁੰਡੇ ਨੇ ਪਹਿਲੋਂ ਸਵੇਰੇ ਵੀਡੀਓ ਬਣਾਈ ਸੀ ਕਿ ਨਾ, ਭਵਾਂ ਕਲਾਂ ਦਾ ਉਹਨੇ ਨਾਂ ਬੋਲਿਆ ਹੋਣਾ।
ਹਾਂਜੀ ਹਾਂਜੀ, ਹਾਂ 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 ਜੀ, ਹਾਂ ਹਾਂ ਹਾਂ, ਬੋਲਿਆ ਸੀਗਾ।
ਉਹ ਕੱਟੀ ਦੀ 15 ਕਿਲੋ ਦੀ ਗਾਰੰਟੀ ਦੇਵਾਂਗੇ।
ਠੀਕ ਹੈ ਬਾਈ ਜੀ। ਤੇ ਮਤਲਬ ਸਾਡੇ ਕੋਲ 15-18 ਕਿਲੋ ਹੁੰਦੀਆਂ ਜੀ। ਠੀਕ, ਘੱਟ ਤੋਂ ਘੱਟ।
ਹੁੰਦੀਆਂ 15 ਤੋਂ ਘੱਟ ਤੋਂ ਘੱਟ ਵੀਰੇ ਮੁੱਲ ਦੇ ਹਿਸਾਬ ਨਾਲ ਇਹ ਤਾਂ 70,000 ਥਾਈ ਮੈਂ ਖੜੀ ਆ ਤਾਜੀ।
ਅੱਛਾ, 70,000 ਤੋਂ ਸਟਾਰਟ ਹੋ ਜਾਂਦੀ ਹੈ, ਕਿਸੇ ਨਾਲ ਘੱਟ ਰੇਟ ਵਾਲਾ ਵੀ ਹੁੰਦਾ ਕੋਈ ਗਾਹਕ ਜੀ।
ਹਾਂ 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 ਹਾਂ, 1.5 ਲੱਖ ਥਾਈ 2 ਲੱਖ ਥਾਈ ਮੈਂ ਜਾ।
ਠੀਕ ਹੈ ਬਾਈ ਜੀ। ਤੇ ਬਾਈ ਠੀਕ ਹੈ, ਬਾਈ ਨਾਲ ਕੰਟੈਕਟ ਕਰ ਸਕਦਾ, ਨੰਬਰ ਆਪਾਂ ਪਾ ਦਿੱਤਾ ਵਿੱਚ ਸਕਰੀਨ ਤੇ ਜੀ। ਤੇ ਬਾਈ ਕਹਿੰਦਾ ਮਹਿੰਗੀ ਤੋਂ ਮਹਿੰਗੀ 1.5 1.75 ਤੱਕ ਵੀ ਆਪਣੇ ਕੋਲ ਮੱਝਾਂ ਅਵੇਲੇਬਲ ਨੇ, 70,000 ਤੋਂ ਸਟਾਰਟ ਹੋ ਜਾਂਦੀ ਹੈ ਜੀ। ਇੱਕ ਹੋਰ ਮੋਹਰਾ ਮੱਝ ਤੇ ਉੱਚੀ ਲੰਬੀ ਹੈ ਬਾਈ ਜੀ ਪੂਰੀ, ਤੇ ਕੱਦ ਕਾਠ ਵੱਲੋਂ ਵਧੀਆ। ਤੇ ਬਾਕੀ ਬਾਈ ਜੀ ਪੁੱਛਦੇ ਬਾਈ ਕੋਲ ਪੂਰੀ ਜਾਣਕਾਰੀ, ਕਿੰਨਾ ਕੁ ਟਾਈਮ ਰਹਿੰਦਾ ਹਜੇ ਇਹਦਾ ਸੂਣ ਦਾ। ਤੇ ਬਾਕੀ ਪੂਰੇ ਨਿਖੜਵੇਂ ਥਣ ਨੇ। ਤੇ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਵੀਰੇ ਆਪਣਾ?
ਉਪਿੰਦਰਪਾਲ ਸਿੰਘ ਜੀ।
ਤੇ ਕਿਹੜਾ ਪਿੰਡ ਪੈ ਜਾਂਦਾ ਵੀਰੇ?
ਬੀਬੀਪੁਰ ਜੀ।
ਠੀਕ ਹੈ ਜੀ। ਕਿਹੜਾ ਜ਼ਿਲ੍ਹਾ ਪੈ ਜਾਂਦਾ ਜੀ?
ਮੋਹਾਲੀ।
ਅੱਛਾ, ਜ਼ਿਲ੍ਹਾ ਮੋਹਾਲੀ ਪੈ ਜਾਂਦਾ। ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰੇ ਅੱਜ?
ਚਾਰ ਲੈ ਕੇ ਆਏ ਸੀਗੇ ਜੀ।
ਠੀਕ ਹੈ ਬਾਈ ਜੀ। ਤੇ ਹੋਇਆ ਕੋਈ ਸੇਲ?
ਦੋ ਪਸ਼ੂ ਵਿਕ ਗਏ ਜੀ।
ਹੈ ਗਾਹਕ ਵੈਸੇ ਅੱਜ ਉਹ?
ਹਾਂਜੀ, ਹੈਗਾ ਜੀ ਗਾਹਕ।
ਅੱਛਾ ਜੀ, ਠੀਕ ਹੈ ਜੀ। ਜਿਹੜੀ ਆਹ ਮੱਝ ਕਿੰਨੇ ਦਿਨ ਲੈ ਲੂ ਹਜੇ ਇਹ?
ਇਹ 10 ਦਿਨ ਲੈ ਲਓਗੇ ਜੀ।
ਕਿਹੜੇ ਸੂਏ ਸੂਣਾ ਇਹਨੇ ਇਸ ਵਾਰੀ ਜੀ?
ਤੀਜੇ ਤੇ ਸੂਣਾ ਜੀ।
ਅੱਛਾ, ਤੀਜੇ ਸੂਣਾ ਜੀ। ਤੇ ਬਾਈ ਆਪਣਾ ਵਪਾਰ ਦਾ ਕੰਮ ਹੈ ਜਾਂ ਘਰ ਦੀ ਵਾਲੀ?
ਵਪਾਰ ਦਾ ਜੀ।
ਠੀਕ ਹੈ ਬਾਈ ਜੀ। ਤੇ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਇਸ ਤੋਂ ਇਲਾਵਾ ਜੀ?
ਸਾਰੀਆਂ ਲਾਉਂਦੇ ਤਕਰੀਬਨ 5, 8, 15 ਜੀ, ਸਾਰੀਆਂ ਲਾਉਂਦੇ, 20 ਵੀ ਲਾਉਂਦੇ, ਕਰਾਲੀ ਜੀ।
ਠੀਕ ਹੈ ਜੀ। ਠੀਕ। ਇਹਦਾ ਮੁੱਲ ਕਿੰਨਾ ਕੱਢਿਆ ਵੈਸੇ ਵੀਰੇ ਆਪਾਂ ਜੀ?
ਇਹਦਾ 1 ਲੱਖ ਰੁਪਏ ਕਰ ਲਓ।
ਅੱਛਾ, ਫਿਰ ਤਾਂ ਜਾਇਜ਼ ਰੇਟ ਹੈ ਜੀ। ਤੇ ਕਿੰਨਾ ਕੁ ਦੁੱਧ ਕਰ ਜੂਗਾ ਇਹਦੇ ਤੁਸੀਂ?
12-13 ਕਿਲੋ ਦੁੱਧ ਕਰ ਜੂ।
ਅੱਛਾ, ਕਰ ਜੂ ਇੰਨੀ ਕੁ ਜੀ। ਤੇ ਬਾਈ ਜੀ, ਆਪਾਂ ਪਸ਼ੂ ਲਿਆਉਂਦੇ ਕਿੱਥੋਂ ਵੈਸੇ ਜੀ?
ਆਪਣੇ ਲੋਕਲ ਪਿੰਡਾਂ 'ਚ ਲਈ ਆ ਜੀ।
ਅੱਛਾ, ਲੋਕਲ ਪਿੰਡਾਂ ਤੋਂ। ਫਿਰ ਤੇ ਘਰੇ ਹੀ ਪਸ਼ੂ ਹੁੰਦਾ ਹੋਣਾ ਇੱਕ ਅੱਧਾ?
ਹਾਂਜੀ, ਉਹਨੇ ਦੋ ਚਾਰ।
ਜੇ ਕਿਸੇ ਨੇ ਫੋਨ ਕਰਕੇ ਆਉਣਾ ਹੋਵੇ, ਆ ਸਕਦਾ ਵੀਰੇ?
ਹਾਂਜੀ ਹਾਂਜੀ ਆ।
ਠੀਕ ਹੈ ਬਾਈ ਜੀ। ਤੇ ਪਿੰਡ ਬੀਬੀਪੁਰ, ਜ਼ਿਲ੍ਹਾ ਮੋਹਾਲੀ ਹੈ ਨਾ ਵੀਰੇ?
ਹਾਂਜੀ।
ਤੇ ਨਾਮ ਕੀ ਦੱਸਿਆ ਸੀਗਾ ਵੀਰੇ?
ਭੁਪਿੰਦਰਪਾਲ ਸਿੰਘ।
ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਾਂ ਆਪਣਾ ਜੀ?
ਹਾਂਜੀ, 99154 ਜੀ, 90144।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
99154 ਜੀ, 90144।
ਹਾਂਜੀ, ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਧੰਨਵਾਦ।
ਤੇ ਬਾਈਆਂ ਨਾਲ ਕੰਟੈਕਟ ਕਰ ਸਕਦਾ ਬਾਈ ਜੀ, ਚੰਗੇ ਪਸ਼ੂ ਨੇ ਬਾਈ ਕੋਲੇ। ਤੇ ਬਾਈ ਕਹਿੰਦਾ ਵੀ ਸਾਡੇ ਕੋਲੇ ਵਪਾਰ ਦਾ ਕੰਮ ਹੈ, ਪਸ਼ੂ ਆਉਂਦੇ ਜਾਂਦੇ ਰਹਿੰਦੇ ਨੇ, ਤੇ ਐਦਾਂ ਦੀਆਂ ਮੱਝਾਂ ਲੈ ਸਕਦੇ ਬਾਈ ਕੋਲੇ ਤੁਸੀਂ। ਬਾਈ, ਬਾਖੜ ਬੁਖੜ ਵੀ ਆ ਜਾਂਦੀ ਆਪਣੇ ਕੋਲੇ?
ਆ ਜਾਣੀ ਬਾਹਰ।
ਤੇ ਠੀਕ ਹੈ ਜੀ। ਤੇ ਝੋਟੀਆਂ ਪਹਿਲਾਂ ਹੁਣ?
ਆ ਜਾਣੀ ਵੀਰ ਜੀ, ਬੈੜੀਆਂ ਵੀ ਹੈਗੀਆਂ, ਬੈੜੀਆਂ ਵੀ ਹੈਗੀਆਂ।
ਠੀਕ ਹੈ, ਬੈੜੀਆਂ ਵੀ ਹੈ, ਮਤਲਬ ਤੁਹਾਨੂੰ ਇੱਕ ਦੋ ਦਿਨ ਪਹਿਲਾਂ ਫੋਨ ਕਰਕੇ ਆ ਜਾਵੇ ਜੀ, ਹੈ ਨਾ ਜੀ?
ਹਾਂਜੀ, ਦੋਵੇਂ। ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਬਾਈ ਕਹਿੰਦਾ ਵੀ ਆ ਸਕਦੇ ਸਾਡੇ ਕੋਲੇ, ਵਪਾਰ ਦਾ ਕੰਮ ਹੈ ਬਾਈਆਂ ਦੀ। ਚੰਗੀਆਂ ਪਸ਼ੂ ਨੇ ਤੇ ਚੰਗੇ ਪਸ਼ੂ ਨੇ ਜੀ, ਚੰਗੇ ਪਸ਼ੂ ਆਏ ਹੋਏ ਨੇ ਜੀ। ਤੁਸੀਂ ਵੀ ਇੱਥੇ ਆ ਸਕਦੇ ਹੋ ਜੀ ਤੇ ਪਸ਼ੂ ਖਰੀਦ ਸਕਦੇ ਹੋ। ਤੇ ਰੇਟ ਵੀ ਬਾਈ ਜੀ ਮੱਝਾਂ ਦੇ ਹਿਸਾਬ ਨਾਲ ਅਲੱਗ-ਅਲੱਗ ਰੇਟ ਹੈ। ਤੇ 70,000 ਤੋਂ ਸ਼ੁਰੂ ਹੋ ਜਾਂਦੀ ਮੱਝ ਇੱਥੇ, ਜੇ ਕੋਈ ਲੈਣਾ ਚਾਹੁੰਦਾ ਹੈ। ਤੇ ਲੱਖ, 1.25 ਲੱਖ, 1.5 ਲੱਖ, 2 ਲੱਖ ਤੱਕ ਦੀਆਂ ਮੱਝਾਂ ਆਉਂਦੀਆਂ ਨੇ ਇੱਥੇ ਬਾਈ ਜੀ। ਤੇ ਬਾਕੀ ਬਾਈ ਜੀ ਗਾਹਗਿਰੀ ਥੋੜੀ ਮੰਦੀ ਉਹ ਹੈ, ਜੇ ਕੋਈ ਆਉਣਾ ਚਾਹੁੰਦਾ ਮੰਡੀ ਆ ਸਕਦਾ। ਤੇ ਚੰਗੇ ਪਸ਼ੂ ਆਏ ਹੋਏ ਨੇ, ਪਸ਼ੂ ਵਾਧੂ ਮਾਤਰਾ 'ਚ ਨੇ ਤੇ ਬਹੁਤ ਹੀ ਟੌਪ ਕਲਾਸ ਦੀ ਮੋਹਰਾ ਨਸਲ ਦੀ ਮੱਝ, ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ। ਤੇ ਬਾਕੀ ਅਡਰ ਕੁਆਲਿਟੀ ਵੀ ਠੀਕ ਹੈ, ਜੇ ਪੁੱਛਦੇ ਕੀ ਹਿਸਾਬ ਕਿਤਾਬ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਚੱਲ ਵਧੀਆ ਵੀਰ ਜੀ।
ਕੀ ਹਾਲ ਹੈ ਵੀਰੇ? ਕੀ ਨਾਮ ਹੈ ਆਪਣਾ ਜੀ?
ਪ੍ਰਿੰਸ।
ਠੀਕ ਹੈ ਬਾਈ, ਕਿਹੜਾ ਪਿੰਡ ਹੈ?
ਵੀਰ ਜੀ, ਮੰਡੀ ਗੋਬਿੰਦਗੜ੍ਹ।
ਠੀਕ ਹੈ ਬਾਈ ਜੀ, ਪਿੰਡ ਉਹੀ ਹੈ ਖਾਸੇ ਗੋਬਿੰਦਗੜ੍ਹ?
ਹਾਂਜੀ, ਖਾਸ ਹੈ।
ਠੀਕ ਹੈ ਬਾਈ। ਤੇ ਬਾਈ ਵਪਾਰ ਦਾ ਕੰਮ ਆਪਣਾ?
ਹਾਂਜੀ ਵੀਰ ਜੀ।
ਜਿਹੜੀ ਆ ਮੱਝ ਕਿੰਨੇ ਕੁ ਦਿਨ ਲੈ ਲੂ ਹਜੇ ਬਾਈ?
ਇਹ ਲੈ ਲੂ ਵੀਰੇ 10 ਕੁ ਦਿਨ, 15 ਦਿਨ ਪੂਰੇ।
ਠੀਕ ਹੈ ਬਾਈ ਜੀ। ਕਿੰਨਾ ਮੁੱਲ ਰੱਖਿਆ ਆਪਾਂ ਵੀਰੇ ਇਹਦਾ?
ਮੁੱਲ ਰੱਖਿਆ 95,000 ਵੀਰੇ।
ਠੀਕ ਹੈ ਬਾਈ ਜੀ। ਤੇ ਕਿੰਨਾ ਕੁ ਦੁੱਧ ਕਰ ਜੂ ਇਸ ਸੂਏ ਨੂੰ ਇਹ?
ਕਰ ਜੂਗੀ 12-13 ਕਿਲੋ ਪਹਿਲੇ ਸੂਏ।
ਤੇ ਬਾਈ ਆਪਣਾ ਵਪਾਰ ਕਰਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ ਵੈਸੇ?
ਵੀਰ ਜੀ, ਮੇਰਾ ਤਾਂ 10 ਸਾਲ ਦਾ ਐਕਸਪੀਰੀਅੰਸ ਆ, ਬਾਪੂ ਦਾ ਹੈਗਾ।
ਕਿੰਨੀ ਏਜ ਹੈ ਬਾਈ ਆਪਣੀ?
ਮੇਰੀ 20 ਸਾਲ ਦੀ ਏਜ ਆ ਵੀਰੇ।
ਅੱਛਾ, 10 ਸਾਲ ਤੋਂ, 10 ਸਾਲ ਦੀ ਏਜ ਤੋਂ ਸਟਾਰਟ ਹੋ ਗਏ।
ਹਾਂਜੀ ਵੀਰ ਜੀ, 7 ਸਾਲ ਤੋਂ ਹੀ ਹੋ ਗਏ ਦੀ ਐ ਤਾਂ।
ਠੀਕ ਹੈ ਬਾਈ ਜੀ। ਤੇ ਠੀਕ ਹੈ ਬਾਈ। ਤੇ ਬਾਈ ਜੀ ਆਪਣੇ ਕੋਲੇ ਘਰੇ ਹੀ ਪਸ਼ੂ ਰਹਿੰਦੇ ਹੋਣੇ?
ਹਾਂਜੀ ਵੀਰ ਜੀ।
ਤੇ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਬਾਈ ਜੀ?
ਵੀਰ ਜੀ, ਸਾਰੀਆਂ ਹੀ ਲਾਉਂਦੇ ਆ।
ਠੀਕ ਹੈ ਬਾਈ ਜੀ। ਤੇ ਜੇ ਕਿਸੇ ਨੇ ਦੂਰੋਂ ਪਸ਼ੂ ਲੈਣਾ, ਫੋਨ ਕਰਕੇ ਆ ਸਕਦਾ ਤੁਹਾਡੇ ਨਾਲ?
ਹਾਂਜੀ, ਆ ਸਕਦੇ।
ਮੋਬਾਈਲ ਨੰਬਰ ਸ਼ੇਅਰ ਕਰ ਦੂੰਗਾ ਜੀ।
8847434691।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
Thank.
ਤੇ ਬਾਈ ਨਾਲ ਕਰ ਸਕਦਾ ਕੰਟੈਕਟ, ਚੰਗਾ ਪਸ਼ੂ ਹੈ ਬਾਈ ਜੀ। ਬਾਕੀ ਰੇਟ ਜੈਨੂਅਨ ਹੈ, ਸਿਰਫ 95,000 ਜੀ। ਤੇ ਬਾਈ ਦਾ ਹੈਗਾ ਵਪਾਰ ਦਾ ਕੰਮ, ਤੁਸੀਂ ਵੀ ਕੰਟੈਕਟ ਕਰ ਸਕਦੇ ਹੋ ਬਾਈ ਨਾਲ ਵੀ। ਹਿਮਾਚਲ ਚ ਆਏ ਹੋਏ ਨੇ। ਬਾਕੀ ਗੋਲ ਗੱਪੇ ਹੋ ਗਏ, ਗੰਨੇ ਦਾ ਰਸ ਹੋ ਗਿਆ, ਹਰੇਕ ਸੁਵਿਧਾ ਇੱਥੇ ਅਵੇਲੇਬਲ ਹੈ। ਤੇ ਚੰਗੇ ਪਸ਼ੂ ਨੇ ਬਾਈ ਜੀ। ਬਾਕੀ ਬਾਈ ਨੇ ਕੰਟੈਕਟ ਕਰ ਸਕਦੇ ਤੁਸੀਂ ਇੱਥੇ ਆ ਕੇ, ਚੰਗੇ ਪਸ਼ੂ ਆਏ ਹੋਏ ਨੇ, ਮੇਲੇ ਦੀ ਫੁੱਲ ਰੌਣਕ ਹੈ। ਧੰਨਵਾਦ ਵੀਰੇ ਵੀਡੀਓ ਦੇਖਣ ਲਈ। ਤੇ ਬਾਕੀ ਗਾਹਕ ਕਰੀਏ ਥੋੜੀ ਅੱਜ ਮੰਦੀ ਹੋ ਰਹੀ ਹੈ ਤੇ ਗਾਹਕ ਵਾਧੂ ਹੈ ਨਹੀਂ ਸੀਗਾ ਤੇ ਘੱਟ ਸੀਗਾ, ਕਿਉਂਕਿ ਬਾਈ ਜੀ ਕੁਝ ਲੋਕ ਫਸਲਾਂ ਬਾੜੀ 'ਚ ਉਲਝੇ ਹੋਏ ਨੇ ਤੇ ਉਹਦੇ ਕਰਕੇ ਵੀ ਗਾਹਕ ਦਾ ਫਰਕ ਪੈਂਦਾ, ਕਿਉਂਕਿ ਲੋਕ ਉੱਧਰ ਉਲਝ ਗਏ ਫਸਲਾਂ ਵੱਲ, ਤੇ ਤਾਂ ਕਰਕੇ ਬਾਈ ਥੋੜੀ ਗਾਹਕਗਿਰੀ ਘਟੀ ਹੈ। ਤੇ ਬਹੁਤ ਹੀ ਟੌਪ ਕਲਾਸ ਦੀ ਬਾਈ ਮੋਹਰਾ ਨਸਲ ਦੀ ਮੱਝ ਤੇ ਬਾਈ ਚੰਗੀ ਹੈ ਜੀ ਪਿੱਠ ਪੁੜੇ ਤੋਂ ਵੀ ਬਾਈ ਜੀ। ਅਟਰ ਕੁਆਲਿਟੀ ਵੀ ਠੀਕ ਹੈ ਬਾਈ ਜੀ। ਹਜੇ ਪੁੱਛਦੇ ਕਿੰਨਾ ਦਿਨ ਇਹਦੇ ਸੂਣ ਨੂੰ। ਕੋਈ ਨਿਕਲ ਜੋ, ਨਿਕਲ ਜੋ ਜੀ, ਇੱਕ ਮਿੰਟ ਰੁਕਿਓ ਵੀਰੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰੇ ਆਪਣਾ ਜੀ?
ਮੇਰਾ ਨਾਮ ਹੈਪੀ ਹੈ ਜੀ।
ਅੱਛਾ, ਕਿਹੜਾ ਪਿੰਡ ਪੈ ਜਾਂਦਾ ਵੀਰੇ?
ਚਮਕੌਰ ਸਾਹਿਬ ਏਰੀਆ ਜੀ।
ਅੱਛਾ, ਪਿੰਡ ਫਿਰ ਵੀ ਜੀ?
ਸਿਲੋ ਮਾਸਕੋ।
ਜ਼ਿਲ੍ਹਾ ਜੀ?
ਜ਼ਿਲ੍ਹਾ ਰੋਪੜ।
ਠੀਕ ਹੈ ਬਾਈ। ਜਿਹੜੀ ਇਹ ਮੱਝ ਹੈ ਕਿੰਨੇ ਕੁ ਦਿਨ ਲੈ ਲੂ ਹਜੇ ਵੀਰੇ ਇਹ?
ਇਹ ਲੈ ਲੂੰਗੀ ਵੀਰੇ 10 ਦਿਨ।
ਅੱਛਾ, 10 ਕੁ ਦਿਨ ਲੈ ਲੂਗੀ। ਕਿੰਨਾ ਕੁ ਦੁੱਧ ਕਰ ਜੂ ਇਸ ਵਾਰੀ ਵੀਰੇ?
ਦੁੱਧ ਵੀਰੇ 14 ਕਿਲੋ ਦੇਈ ਗਈ ਆ ਦੂਏ ਸੂਏ ਨੂੰ।